ਠੀਕ ਵੀਹ ਦਿਨ ਤੁਸੀਂ ਇਹਨੂੰ ਜੇ ਲਗਾਤਾਰ ਪੀ ਲਿਆ ਨਾ, ਠੀਕ ਵੀਹ ਦਿਨ ਲਗਾਤਾਰ ਪੀ ਲਿਆ ਸ਼ੁਰੂ ਕਰ ਦੋਗੇ ਨਾ, ਜਿਹੜਾ ਤੁਹਾਡਾ ਭਾਰ ਆ ਦੇਖਿਓ ਉਹ ਘਟਣਾ ਸ਼ੁਰੂ ਹੋ ਜਾਏਗਾ। ਬਿਨਾਂ ਬਰਸ਼ ਕੀਤੇ ਹੋਏ ਤੁਸੀਂ ਇਹ ਪਾਣੀ ਨੂੰ ਪੀਣਾ ਵਾ, ਫੇਰ ਤੁਹਾਡਾ ਜਿਹੜਾ ਭਾਰ ਘਟੇਗਾ। ਆਹ ਦੋ ਚੀਜ਼ਾਂ ਨੇ ਹੀ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਦੀਆਂ। ਸਾਡੇ ਸਰੀਰ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਹੈ ਜਿਹੜੀ, ਉਹਨੂੰ ਵੀ ਇਹ ਘਟਾਉਣ ਦੇ ਵਿੱਚ ਸਾਡੀ ਜਿਹੜੀ ਇਹ ਬਹੁਤ ਜ਼ਿਆਦਾ ਮਦਦ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroy Fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋ ਚੀਜ਼ਾਂ ਦੱਸਾਂਗਾ। ਅਗਰ ਤੁਸੀਂ ਉਹ ਦੋ ਚੀਜ਼ਾਂ ਨੂੰ ਤੁਸੀਂ ਪੀਣਾ ਸ਼ੁਰੂ ਕਰ ਦੋਗੇ ਨਾ, ਜਿਹੜਾ ਤੁਹਾਡਾ ਭਾਰ ਆ ਦੇਖਿਓ ਉਹ ਘਟਣਾ ਸ਼ੁਰੂ ਹੋ ਜਾਏਗਾ। ਸੋ ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਉਹ ਕਿਹੜੀਆਂ ਦੋ ਚੀਜ਼ਾਂ ਨੇ ਜੀ? ਉਹ ਦੋ ਚੀਜ਼ਾਂ ਹੈਗੀਆਂ ਨੇ ਜੀ, ਇੱਕ ਤਾਂ ਹੈਗਾ ਜੀ ਮੇਥੀ ਦਾਣਾ, ਠੀਕ ਹੈ ਜੀ, ਇੱਕ ਹੈਗਾ ਮੇਥੀ ਦਾਣਾ ਤੇ ਨੰਬਰ ਦੋ ਦੇ ਉੱਤੇ ਹੈਗਾ ਜੀ ਨਿੰਬੂ। ਬਸ ਤੁਸੀਂ ਆਹ ਦੋ ਚੀਜ਼ਾਂ ਲੈਣੀਆਂ ਨੇ। ਦੇਖਿਓ, ਆਹ ਦੋ ਚੀਜ਼ਾਂ ਨੇ ਹੀ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਦੀਆਂ, ਕਿਉਂਕਿ ਜਿਹੜੀ ਮੇਥੀ ਹੁੰਦੀ ਆ ਨਾ, ਇਹ ਸਾਡੇ ਮੈਟਾਬੋਲਿਜ਼ਮ ਨੂੰ ਬਹੁਤ ਜ਼ਿਆਦਾ ਫਾਸਟ ਕਰਦੀ ਨੇ, ਜਿੰਨਾ ਸਾਡਾ ਜਿਹੜਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਂਦਾ, ਜਾਂ ਫਿਰ ਸਾਡੇ ਪੇਟ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੁੰਦੀ ਹੈ, ਜਾਂ ਫਿਰ ਸਾਡਾ ਜਿਹੜਾ ਲੀਵਰ ਫੈਟੀ ਹੁੰਦਾ ਵਾ, ਉਹਨੂੰ ਵੀ ਇਹ ਠੀਕ ਕਰਨ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਮਦਦ ਕਰਦੀ ਹੈ, ਹਨਾ। ਸੋ ਮੇਥੀ ਦੇ ਬਹੁਤ ਜ਼ਿਆਦਾ ਬੈਨੀਫਿਟ ਨੇ। ਜੇ ਮੈਂ ਤੁਹਾਨੂੰ ਇਹਦੇ ਬੈਨੀਫਿਟ ਹੁਣ ਦੱਸਣ ਲੱਗ ਗਿਆ ਮੇਥੀ ਦੇ, ਤਾਂ ਵੀਡੀਓ ਜਿਹੜੀ ਬਹੁਤ ਜ਼ਿਆਦਾ ਲੰਬੀ ਬਣ ਜਾਣੀ ਆ। ਸੋ ਮੇਥੀ ਬਾਰੇ ਆਪਾਂ ਨਾ ਕਿਸੇ ਹੋਰ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਵੀ ਮੇਥੀ ਦੇ ਕੀ ਕੀ ਬੈਨੀਫਿਟ ਹੈ, ਹਨਾ। ਸੋ ਮੇਥੀ ਤੇ ਨਿੰਬੂ ਨੂੰ ਤੁਸੀਂ ਲੈਣਾ ਕਿਵੇਂ ਦੇਖੋ। ਸੋ ਤੁਸੀਂ ਕੀ ਕਰਨਾ ਕਿ ਜਿਹੜੇ ਮੇਥੀ ਦੇ ਦਾਣੇ ਹੁੰਦੇ ਆ ਜੀ, ਜਿਹੜੇ ਮੇਥੀ ਦੇ ਦਾਣੇ ਹੁੰਦੇ ਆ ਨਾ, ਇਹ ਤੁਸੀਂ ਇੱਕ ਵੱਡਾ ਚਮਚ ਇੱਕ ਵੱਡਾ ਚਮਚ ਲੈਣਾ ਜੀ ਤੁਸੀਂ, ਠੀਕ ਹੈ ਜੀ। ਮੇਥੀ ਦਾਣੇ ਦਾ ਤੁਸੀਂ ਇੱਕ ਵੱਡਾ ਚਮਚ ਲੈਣਾ ਵਾ ਤੇ ਨਿੰਬੂ ਆ ਜਿਹੜਾ ਇਹ ਵੀ ਤੁਸੀਂ ਇੱਕ ਲੈਣਾ ਜੀ, ਠੀਕ ਹੈ ਜੀ। ਹੁਣ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕੀ ਕਰਨਾ ਵਾ, ਤੁਸੀਂ ਜਿਹੜੀ ਮੇਥੀ ਦਾਣਾ ਹੋਊਗਾ ਨਾ, ਉਹਨੂੰ ਚੰਗੀ ਤਰ੍ਹਾਂ ਧੋ ਕੇ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਗਲਾਸ ਪਾਣੀ ਦੇ ਵਿੱਚ ਉਹਨੂੰ ਤੁਸੀਂ ਭਿਓ ਕੇ ਰੱਖ ਦੇਣਾ। ਸਵੇਰੇ ਉੱਠਣ ਸਾਰ ਸਵੇਰੇ ਉੱਠਣ ਸਾਰ ਤੁਸੀਂ ਬਿਨਾਂ ਬਰਸ਼ ਕੀਤੇ ਹੋਏ ਜਿਹੜਾ ਆਹ ਗਲਾਸ ਪਾਣੀ ਦਾ ਭੇ ਕੇ ਰੱਖਿਆ ਸੀ ਨਾ, ਤੁਸੀਂ ਇਹਨੂੰ ਗਰਮ ਕਰ ਲੈਣਾ ਜੀ। ਤੁਸੀਂ ਇਹਨੂੰ ਗਰਮ ਕਰ ਲੈਣਾ। ਜਦੋਂ ਇਹ ਪਾਣੀ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਅੱਧਾ ਗਲਾਸ ਰਹਿ ਜਾਏਗਾ, ਇੱਕ ਗਲਾਸ ਦਾ ਅੱਧਾ ਗਲਾਸ ਰਹਿ ਜਾਏਗਾ, ਫਿਰ ਤੁਸੀਂ ਇਹਦੇ ਵਿੱਚ ਇੱਕ ਨਿੰਬੂ ਨਿਚੋੜ ਦੇਣਾ ਜੀ, ਠੀਕ ਹੈ ਜੀ। ਇਹਦੇ ਵਿੱਚ ਨਿੰਬੂ ਨਿਚੋੜ ਦੇਣਾ ਜੀ। ਫਿਰ ਤੁਸੀਂ ਇਹਨੂੰ ਥੋੜਾ ਜਿਹਾ ਕੋਸਾ ਜਿਹਾ ਕਰਕੇ, ਠੰਡਾ ਜਿਹਾ ਕਰਕੇ, ਯਾਨੀ ਕਿ ਪੰਜਾਹ ਕੁ ਪਰਸੈਂਟ ਇਹਨੂੰ ਠੰਡਾ ਕਰਕੇ ਫਿਰ ਤੁਸੀਂ ਇਹਨੂੰ ਪੀ ਲੈਣਾ, ਜਿਵੇਂ ਆਪਾਂ ਚਾਹ ਪੀਂਦੇ ਹਾਂ। ਬਿਨੂੰ ਬਿਨਾਂ ਬਰਸ਼ ਕੀਤੇ ਹੋਏ ਬਿਨਾਂ ਬਰਸ਼ ਕੀਤੇ ਹੋਏ ਤੁਸੀਂ ਇਹ ਪਾਣੀ ਨੂੰ ਪੀਣਾ ਵਾ, ਫਿਰ ਤੁਹਾਡਾ ਜਿਹੜਾ ਭਾਰ ਘਟੇਗਾ। ਕਿਉਂਕਿ ਦੇਖੋ, ਇਹ ਪਾਣੀ ਹੋ ਗਿਆ ਤੇ ਜਿਹੜੀ ਸਾਡੇ ਮੂੰਹ ਦੇ ਅੰਦਰ ਲਾਰ ਜੰਮੀ ਹੁੰਦੀ ਹੈ, ਜਦੋਂ ਇਹ ਦੋਨੇ ਮਿਕਸ ਹੋ ਕੇ ਸਾਡੀ ਬੋਡੀ ਦੇ ਅੰਦਰ ਜਾਣਗੇ ਨਾ, ਤਾਂ ਉਹਦੇ ਬਹੁਤ ਜ਼ਿਆਦਾ ਬੈਨੀਫਿਟ ਨੇ। ਇੱਕ ਤਾਂ ਸਾਨੂੰ ਬਿਮਾਰੀਆਂ ਤੋਂ ਬਚਾਏਗਾ ਜੀ ਇਹ ਜਿਹੜਾ ਪਾਣੀ ਹੈ, ਇੱਕ ਤਾਂ ਸਾਨੂੰ ਬਿਮਾਰੀਆਂ ਤੋਂ ਬਚਾਏਗਾ ਤੇ ਇੱਕ ਸਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰੇਗਾ। ਸਾਡੇ ਸਰੀਰ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਹੈ ਜਿਹੜੀ, ਉਹਨੂੰ ਵੀ ਇਹ ਘਟਾਉਣ ਦੇ ਵਿੱਚ ਸਾਡੀ ਜਿਹੜੀ ਇਹ ਬਹੁਤ ਜ਼ਿਆਦਾ ਮਦਦ ਕਰੇਗੀ। ਸੋ ਇਸ ਕਰਕੇ ਇਹਨੂੰ ਬਿਨਾਂ ਬਰਸ਼ ਕੀਤੇ ਹੋਏ ਇਹਨੂੰ ਪੀਣਾ ਵਾ, ਸਵੇਰੇ ਖਾਲੀ ਪੇਟ ਪੀਣਾ ਜੀ ਇਹਨੂੰ, ਠੀਕ ਹੈ ਜੀ। ਇਹ ਮੇਥੀ ਪਾਣੀ ਦੇ ਉੱਤੇ ਜਿਹੜਾ ਸੋ ਇਹ ਜਿਹੜਾ ਮੇਥੀ ਦਾਣੇ ਦਾ ਪਾਣੀ ਹੋਏਗਾ ਨਾ ਜੀ, ਇਹ ਕੌੜਾ ਜ਼ਰੂਰ ਹੋਏਗਾ, ਠੀਕ ਹੈ ਜੀ, ਬਟ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਬੈਨੀਫਿਟ ਆ।
ਮੁਝੇ ਕਈ ਵੀ ਤੁਸੀਂ ਪੀਣ ਲੱਗੇ ਤੁਸੀਂ ਕਹੋਗੇ ਵੀਰ ਜੀ ਸਾਡੇ ਕੋਲ ਪੀਤੇ ਨਹੀਂ ਜਾ ਰਿਹਾ, ਇਹ ਕੌੜਾ ਬਹੁਤ ਜ਼ਿਆਦਾ ਵਾ, ਹਨਾ। ਸੋ ਇੱਦਾਂ ਦਾ ਕੁਝ ਨਹੀਂ ਹੈਗਾ। ਤੁਸੀਂ ਸਿਰਫ ਦੋ ਦਿਨ, ਜਦੋਂ ਤੁਸੀਂ ਇਹ ਪਾਣੀ ਨੂੰ ਸਿਰਫ ਦੋ ਦਿਨ ਤੁਸੀਂ ਪੀ ਲਿਆ ਨਾ, ਤਾਂ ਤੁਹਾਨੂੰ ਇਹਦੀ ਆਦਤ ਪੈ ਜਾਣੀ ਆ। ਫਿਰ ਤੁਹਾਨੂੰ ਇਹ ਪਾਣੀ ਬਿਲਕੁਲ ਕੌੜਾ ਨਹੀਂ ਲੱਗੇਗਾ। ਤੁਹਾਨੂੰ ਕੌੜਾ ਸਟਾਰਟਿੰਗ ਦੇ ਵਿੱਚ ਲੱਗੇਗਾ, ਤੁਹਾਨੂੰ ਕੌੜਾ ਤਾਂ ਲੱਗੇਗਾ ਕਿਉਂਕਿ ਪਹਿਲਾਂ ਤੁਸੀਂ ਜਿਹੜਾ ਮੇਥੀ ਦਾਣੇ ਦਾ ਪਾਣੀ ਆ ਤੁਸੀਂ ਪਹਿਲਾਂ ਕਦੇ ਨਹੀਂ ਪੀਤਾ ਹੈਗਾ। ਜਦੋਂ ਤੁਸੀਂ ਇਹਨੂੰ ਰੈਗੂਲਰਲੀ ਤੁਸੀਂ ਇਹਨੂੰ ਪੀਣਾ ਸ਼ੁਰੂ ਕਰ ਦੋਗੇ, ਫਿਰ ਇਹ ਤੁਹਾਨੂੰ ਬਿਲਕੁਲ ਵੀ ਜਿਹੜਾ ਇਹ ਕੌੜਾ ਨਹੀਂ ਲੱਗੇਗਾ ਨਾ। ਸੋ ਇਹਦੇ ਬਹੁਤ ਜ਼ਿਆਦਾ ਬੈਨੀਫਿਟ ਆ। ਇੱਕ ਤਾਂ ਇਹ ਮਤਲਬ ਵੀ ਸਾਨੂੰ ਜਿਹੜੀ ਫਾਲਤੂ ਦੀ ਭੁੱਖ ਲੱਗਦੀ ਆ ਨਾ, ਸਾਡੀ ਮਤਲਬ ਕਰੇਵਿੰਗ ਹੁੰਦੀ ਰਹਿੰਦੀ ਆ, ਅਸੀਂ ਮਿੱਠਾ ਖਾ ਲਈਏ, ਅਸੀਂ ਨਮਕੀਨ ਖਾ ਲਈਏ, ਬਿਸਕੁਟ ਖਾ ਲਈਏ, ਇਹ ਚੀਜ਼ਾਂ ਲਟਰਮ ਪਟਰਮ ਜੋ ਵੀ ਚੀਜ਼ਾਂ ਨੇ ਅਸੀਂ ਉਹ ਖਾ ਲਈਏ, ਇੱਕ ਤਾਂ ਸਾਡੀਆਂ ਉਹ ਬੰਦ ਕਰ ਦੇਗਾ। ਸਾਡਾ ਮਤਲਬ ਵੀ ਇਹ ਪਾਣੀ ਪੀਣ ਨਾਲ ਸਾਡੀ ਇਹ ਚੀਜ਼ਾਂ ਖਾਣ ਨੂੰ ਮਤਲਬ ਜਿਹੜੀ ਸਾਡੀ ਕਰੇਵਿੰਗ ਜੀ ਹੁੰਦੀ ਆ ਉਹ ਨਹੀਂ ਹੋਏਗੀ, ਉਹ ਬਿਲਕੁਲ ਬੰਦ ਹੋ ਜਾਏਗੀ ਜੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹ ਤੁਹਾਡੇ ਪੇਟ ਨੂੰ ਬਿਲਕੁਲ ਸਾਫ਼ ਕਰ ਦੇਗਾ, ਤੁਸੀਂ ਫਰੈਸ਼ ਬਹੁਤ ਵਧੀਆ ਹੋ ਜਾਓਗੇ, ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਗਾ, ਤੁਹਾਡੇ ਲੀਵਰ ਨੂੰ ਫੈਟੀ, ਜੇ ਜੇ ਤੁਹਾਡਾ ਲੀਵਰ ਫੈਟੀ ਆ ਉਹਨੂੰ ਬਿਲਕੁਲ ਠੀਕ ਕਰ ਦੇਗਾ ਤੇ ਤੁਹਾਡੇ ਪੇਟ ਨੂੰ ਇਹ ਸਟਰੋਂਗ ਕਰ ਦੇਗਾ ਤੇ ਤੁਹਾਡੀ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ। ਤੁਸੀਂ ਇਹਨੂੰ ਠੀਕ ਤੁਸੀਂ ਵੀਹ ਦਿਨ, ਠੀਕ ਵੀਹ ਦਿਨ ਤੁਸੀਂ ਇਹਨੂੰ ਜੇ ਲਗਾਤਾਰ ਪੀ ਲਿਆ ਨਾ, ਠੀਕ ਵੀਹ ਦਿਨ ਲਗਾਤਾਰ ਪੀ ਲਿਆ ਬਿਨਾਂ ਨਾਗਾ ਪਾਏ, ਤਾਂ ਤੁਹਾਨੂੰ ਰਿਜ਼ਲਟ ਆ ਦੇਖਿਓ ਆਪਣੇ ਆਪ ਹੀ ਮਿਲਣਾ ਸ਼ੁਰੂ ਹੋ ਜਾਏਗਾ, ਕਿਉਂਕਿ ਬਹੁਤ ਹੀ ਜ਼ਿਆਦਾ ਬੈਨੀਫਿਟ ਇਹਦਾ, ਬਹੁਤ ਜ਼ਿਆਦਾ ਬੈਨੀਫਿਟ ਆ। ਸੋ ਇੱਕ ਵਾਰੀ ਪਲੀਜ਼ ਮੇਰੇ ਕਹੇ ਤੇ ਤੁਸੀਂ ਇਹਨੂੰ ਵੀਹ ਦਿਨ ਤੁਸੀਂ ਇਹਨੂੰ ਪੀਣਾ ਸ਼ੁਰੂ ਕਰ ਦਿਓ, ਤੁਹਾਨੂੰ ਇਹਦਾ ਰਿਜ਼ਲਟ ਮਿਲੇਗਾ ਹੀ ਮਿਲੇਗਾ। ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੀ ਭੈਣ ਨੂੰ ਜਾਂ ਫਿਰ ਕਿਸੇ ਵੀ ਮੇਰੇ ਭਰਾ ਨੂੰ ਥਾਇਰਾਇਡ ਦੀ ਪ੍ਰੋਬਲਮ ਆ, ਉਹ ਵੀ ਆਹ ਪਾਣੀ ਨੂੰ ਪੀ ਸਕਦਾ ਵਾ। ਤੁਸੀਂ ਇਹ ਪਾਣੀ ਨੂੰ ਪੀ ਸਕਦੇ ਹੋ, ਤੁਹਾਡਾ ਥਾਇਰਾਇਡ ਆ ਜਿਹੜਾ ਕਾਫੀ ਹੱਦ ਤੱਕ ਠੀਕ ਹੋਣ ਦੇ ਵੀ ਚਾਂਸ ਹੋ ਜਾਣਗੇ ਤੇ ਤੁਹਾਡਾ ਜਿਹੜਾ ਭਾਰ ਥਾਇਰਾਇਡ ਕਰਕੇ ਵਧਿਆ ਹੋਇਆ ਦੇਖਿਓ ਉਹ ਵੀ ਘਟਣਾ ਸ਼ੁਰੂ ਹੋ ਜਾਏਗਾ ਨਾ। ਸੋ ਥਾਇਰਾਇਡ ਵਾਲੇ ਮੇਰੇ ਭੈਣ ਭਰਾ ਵੀ ਇਹ ਪਾਣੀ ਨੂੰ ਪੀ ਸਕਦੇ ਨੇ, ਇਹਦਾ ਨੁਕਸਾਨ ਕੋਈ ਨਹੀਂ ਹੈਗਾ, ਇਹਦਾ ਫਾਇਦਾ ਹੀ ਫਾਇਦਾ ਵਾ। ਇਹਨੂੰ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਵਾ ਜਿਹੜਾ ਇਹਨੂੰ ਪੀ ਸਕਦਾ ਵਾ। ਸੋ ਪੀਣਾ ਇਹਨੂੰ ਸਵੇਰੇ ਖਾਲੀ ਪੇਟ ਹੀ ਆ, ਬਿਨਾਂ ਬਰੱਸ਼ ਕੀਤੇ ਹੋਏ, ਤਾਂ ਤੁਹਾਨੂੰ ਜਿਹੜਾ ਇਹਦਾ ਰਿਜ਼ਲਟ ਮਿਲੇਗਾ। ਤੇ ਬਾਕੀ ਆ ਜਿਹੜੀ ਡਾਈਟ ਆ, ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਤੇ ਇਹ ਪਾਣੀ ਨੂੰ ਤੁਸੀਂ ਐਡ ਕਰ ਦਿਓ ਤੇ ਜਿਹੜਾ ਤੁਹਾਡਾ ਜਿਹੜਾ ਰੁਕਿਆ ਹੋਇਆ ਭਾਰ ਆ ਜਾਂ ਫਿਰ ਤੁਹਾਡਾ ਭਾਰ ਜਿਹੜਾ ਆਟੋਮੈਟਿਕਲੀ ਵਧ ਰਿਹਾ ਵਾ, ਉਹ ਦੇਖਿਓ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।